ਬਾਬਾ ਗੋਡਾ ਨਵਾਂ ਪਵਾਇਆ ਵੇ, ਦੱਸ ਦੇ ਕੀ ਕੱਢਿਆ ਕੀ ਪਾਇਆ। ਬਾਬਾ ਗੋਡਾ ਨਵਾਂ ਪਵਾਇਆ ਵੇ, ਦੱਸ ਦੇ ਕੀ ਕੱਢਿਆ ਕੀ ਪਾਇਆ। ਪਹਿਲਾਂ ਵਾਂਗੂ ਦੱਸ ਗੋਡੇ 'ਚ ਹਰਜ ਮਰਜ ਤਾਂ ਨਹੀਂ ਵੇ ਬਾਬਾ, ਹਰਜ ਮਰਜ ਤਾਂ ਨਹੀਂ। ਜਿਹੜਾ ਨਵਾਂ ਪਵਾਇਆ ਈ ਗੋਡਾ ਵੇ ਬਾਬਾ, ਹੁੰਦਾ ਦਰਦ ਤਾਂ ਨਹੀਂ। ਜਿਹੜਾ ਨਵਾਂ ਪਵਾਇਆ ਈ ਗੋਡਾ ਵੇ ਬਾਬਾ, ਹੁੰਦਾ ਦਰਦ ਤਾਂ ਨਹੀਂ। ਉਹ ਮੈਂ ਕਰਮਾਂ ਨੂੰ ਰੋਵਾਂ, ਹੋ ਗਈ ਕਿਸਮਤ ਖੋਟੀ ਨੀ। ਮੈਂ ਕਰਮਾਂ ਨੂੰ ਰੋਵਾਂ, ਹੋ ਗਈ ਕਿਸਮਤ ਖੋਟੀ ਨੀ। ਬੜਾ ਔਖਾ ਸੀ ਤੁਰਦਾ ਪਹਿਲਾਂ ਨਾਲ ਮੈਂ ਸੋਟੀ ਨੀ। ਹੁਣ ਤਾਂ ਬੁਲਟ ਪਟਾਕੇ ਵਾਂਗੂ ਬਾਬਾ ਚੱਲੇ ਨੀ। ਬਾਬੇ ਨਵੇਂ ਪਵਾ ਲਏ ਗੋਡੇ, ਹੋ ਗਈ ਬੱਲੇ ਬੱਲੇ ਨੀ। ਬਾਬੇ ਨਵੇਂ ਪਵਾ ਲਏ ਗੋਡੇ, ਹੋ ਗਈ ਬੱਲੇ ਬੱਲੇ ਨੀ। ਉਹ ਕਰਨ ਡਿਊਟੀ ਲੱਗੀਆਂ ਮੈਡਮਾਂ ਹਸਪਤਾਲ ਜੋ ਨੇ, ਆਉਂਦੀਆਂ ਜਾਂਦੀਆਂ ਪੁੱਛਦੀਆਂ ਬਾਬਾ ਕੀ ਤੇਰੇ ਹਾਲ ਵੀ ਨੇ। ਇਹ ਕਦੇ ਆਖੇ ਲੱਗ ਜਾਂਦੀਆਂ, ਕਦੇ ਨਹੀਂਓ ਲੱਗਦੀਆਂ ਨੇ। ਇਹ ਕੀ ਕਰਨ ਵਿਚਾਰੀਆਂ, ਸਾਰਾ ਦਿਨ ਹੀ ਭੱਜਦੀਆਂ ਨੇ। ਕਦੇ ਹੋਵਣ ਉਤਲੀ ਮੰਜ਼ਲ ਤੇ, ਕਦੇ ਆਵਣ ਥੱਲੇ ਨੀ। ਬਾਬੇ ਨਵੇਂ ਪਵਾ ਲਏ ਗੋਡੇ, ਹੋ ਗਈ ਬੱਲੇ ਬੱਲੇ ਨੀ। ਬਾਬੇ ਨਵੇਂ ਪਵਾਏ ਗੋਡੇ, ਹੋ ਗਈ ਬੱਲੇ ਬੱਲੇ ਨੀ। ਪਿੰਡ ਬਾਦਲ ਦੇ ਵਿੱਚ ਗੋਡਿਆਂ ਦਾ ਇਲਾਜ ਹੈ ਪੱਕਾ ਨੀ। ਇਹ ਬੜਾ ਸਟਾਫ ਹੈ ਸਾਊ, ਨਾ ਕਰੇ ਕਿਸੇ ਨਾਲ ਧੱਕਾ ਨੀ। ਬਾਦਲ ਸਾਹਿਬ ਨੇ ਕੀਤੇ ਆਪਣੇ ਹਲਕੇ ਲਈ ਕੰਮ ਅਬੱਲੇ ਨੀ। ਬਾਬੇ ਨਵੇਂ ਪਵਾ ਲਏ ਗੋਡੇ, ਹੋ ਗਈ ਬੱਲੇ ਬੱਲੇ ਨੀ। ਬਾਬੇ ਨਵੇਂ ਪਵਾ ਲਏ ਗੋਡੇ, ਹੋ ਗਈ ਬੱਲੇ ਬੱਲੇ ਨੀ। ਗਗਨਦੀਪ ਦੀ ਸੁਣੀ ਮੈਂ ਕਹਿੰਦੇ ਫੁੱਲ ਮਸ਼ਹੂਰੀ ਆ, ਮੇਰੇ ਵੀ ਗੋਡੇ ਦੁਖਦੇ, ਜਾਣਾ ਮੈਂ ਵੀ ਜ਼ਰੂਰੀ ਆ। ਗਗਨਦੀਪ ਦੀ ਸੁਣੀ ਮੈਂ ਇੱਥੇ ਫੁੱਲ ਮਸ਼ਹੂਰੀ ਆ, ਮੇਰੇ ਵੀ ਗੋਡੇ ਦੁਖਦੇ, ਜਾਣਾ ਮੈਂ ਵੀ ਜ਼ਰੂਰੀ ਆ। ਜੰਡ ਵਾਲੇ ਹੈ ਪਾਲ ਦੀ ਤਾਂ ਗੱਲ ਡਾਇਰੈਕਟ ਚੱਲੇ ਨੀ। ਬਾਬੇ ਨਵੇਂ ਪਵਾ ਲਏ ਗੋਡੇ, ਹੋ ਗਈ ਬੱਲੇ ਬੱਲੇ ਨੀ। ਬਾਬੇ ਨਵੇਂ ਪਵਾ ਲਏ ਗੋਡੇ, ਹੋ ਗਈ ਬੱਲੇ ਬੱਲੇ ਨੀ।
ਵਾਹ ਜੀ ਵਾਹ।
ਮੈਂ ਤੁਹਾਡਾ ਆਪਣਾ ਪਾਲ ਜੰਡ ਵਾਲਾ, ਲੋਕ ਪੰਜਾਬੀ ਰੇਡੀਓ ਦੇ ਵਿੱਚ ਜਲਦੀ ਤੁਹਾਡੇ ਰੂਬਰੂ ਹੋ ਜਾ ਰਿਹਾ ਤੇ ਕਰਾਂਗੇ ਤੁਹਾਡੇ ਨਾਲ ਦਿਲ ਦੀਆਂ ਗੱਲਾਂ। ਅੱਜ ਮੇਰੇ ਕੋਲ ਇਹ ਟੀਮ ਪਹੁੰਚੀ ਸੀ, ਇਹਨਾਂ ਨੇ ਆਪਣੀ ਇੰਟਰਵਿਊ ਲਈ ਹੈ ਤੇ ਬਸ ਕੁਝ ਹੀ ਦਿਨਾਂ 'ਚ ਮੈਂ ਤੁਹਾਡੇ ਰੂਬਰੂ ਇਹਨਾਂ ਦੇ ਚੱਲਣ ਰਾਹੀਂ ਤੁਹਾਡੇ ਰੂਬਰੂ ਹੋ ਰਿਹਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਗੱਲਾਂ ਨੂੰ ਕਰਾਂਗੇ ਯਾਦ ਤੇ ਗੱਲਾਂ ਸੁਣ ਕੇ ਤੁਸੀਂ ਵੀ ਰੱਖੋਗੇ ਯਾਦ।